ਕਿਸਾਨ ਰੁਲ ਰਿਹਾ, ਕਿਸਾਨ ਮਰ ਰਿਹਾ। ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੈ, ਸਾਡੇ 61 ਰੁਪਈਏ ਨਹੀਂ ਦੇ ਰਹੇ। ਸਾਡੀ ਆਉਣ ਵਾਲੀ ਫਸਲ ਸਾਡੇ ਮੂੰਹ 'ਚ ਪੈਣ ਵਾਲੀ ਸੀ, ਸਾਰੀ ਰੁੜ੍ਹ ਗਈ ਹੈ।
ਇਹ ਪ੍ਰਤਾਪ ਸਿੰਘ ਕੈਰੋਂ ਨੇ ਅਕਾਲੀ ਦਲ ਦੀ ਸਰਕਾਰ 'ਚ ਧੂਸੀ ਬੰਨ੍ਹੀ। ਉਹਦੇ ਤੋਂ ਬਾਅਦ ਇੱਥੇ ਕਾਂਗਰਸ ਵੀ ਆਈ ਆ, ਬੀਜੇਪੀ ਅਕਾਲੀ ਦਲ ਦੀ ਗੱਠਜੋੜ ਸਰਕਾਰ ਵੀ ਆਈ ਆ। ਕੱਲ੍ਹ ਪਰਸੋਂ ਇੱਥੇ ਕਹਿ ਕੇ ਗਏ ਵੀ ਇਹਦੇ ਨਾਲ ਪੱਥਰ ਦਾ ਸਪਰ ਚਾਹੀਦਾ। ਉਹਦੇ ਤੋਂ ਬਾਅਦ ਅੱਜ ਤੱਕ ਕਿਸੇ ਨੇ ਇਹਨਾਂ ਇੱਕ ਪੱਥਰ ਸੁੱਟ ਕੇ ਇੱਕ ਮਿੱਟੀ ਦੀ ਢੀਮ ਨਹੀਂ ਰੱਖੀ।
ਸਰਕਾਰ ਕਿੱਥੇ ਆ ਅੱਜ? ਅੱਜ ਕਿਉਂ ਨਹੀਂ ਇੱਥੇ ਲੋਕਾਂ 'ਚ ਆਣ ਕੇ ਖਲੋਂਦੀ ਪਈ ਉਹ ਸਰਕਾਰ ਕਿੱਥੇ ਆ?
ਸਰਕਾਰ ਦੀ ਗੱਲ ਕਰਦੇ ਹੋ।
ਅਸੀਂ ਜਿਹੜੀਆਂ ਸਰਕਾਰਾਂ ਪਾਵਰ 'ਚ ਨਹੀਂ, ਉਹਦੇ ਤੇ ਸਾਡਾ ਕੋਈ ਐਲੀਗੇਸ਼ਨ ਨਹੀਂ। ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹਾਂ, ਉਹ ਕਿੱਥੇ ਆ?
88 ਹੜ੍ਹ ਆਉਣ ਤੋਂ ਬਾਅਦ ਕਿੰਨੇ ਸਾਲ ਹੋਏ ਆ? ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਪੁੱਛਿਆ? ਜਾਂ ਆਲੇ ਦੁਆਲੇ ਕਿਸੇ ਨੇ ਪੜਾਅ ਪੂਰਿਆ ਜਾਂ ਇੱਧਰੋਂ ਪੂਰਿਆ ਗਿਆ? 50 ਫੁੱਟ ਮਿੱਟੀ ਇੱਧਰ ਪੈਂਦੀ ਆ, ਡੂੰਘਾ ਟੋਆ 50 ਫੁੱਟ ਇੱਧਰ ਆ। ਕਿਸੇ ਸਰਕਾਰ ਨੇ, ਸਰਕਾਰ ਸਿਰਫ ਵੋਟਾਂ ਬਚੋਰਨ ਆਉਂਦੀ ਆ। ਉਹਨਾਂ ਵੋਟਾਂ ਦਾ ਮਤਲਬ ਆ, ਅਸੀਂ ਲੋਕ ਵਧਾਈਡੇ ਹੋ ਗਏ ਆ, ਅਸੀਂ ਕਾਂਗਰਸੀ, ਅਕਾਲੀ, ਇੱਥੇ ਕੋਈ ਸਰਕਾਰ ਨਹੀਂ, ਇੱਥੇ ਪਬਲਿਕ ਹੈ, ਇੱਥੇ ਜ਼ਿਮੀਂਦਾਰ ਔਰ ਕਿਸਾਨ ਯੂਨੀਅਨ ਔਰ ਪਿੰਡ ਜਗਤਪੁਰ ਕਲਾਂ ਕੰਮ ਕਰ ਰਿਹਾ। ਕੋਈ ਕੰਮ ਨਹੀਂ ਕਰਦਾ, ਕੋਈ ਸਰਕਾਰ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਝਾੜੂ ਵਾਲਾ ਨਹੀਂ, ਸਭ ਸਰਕਾਰਾਂ ਗੰਦੀਆਂ ਸਰਕਾਰਾਂ ਨੇ।
ਉਹ ਤੋਂ ਪਹਿਲਾਂ ਮਿੱਟੀ ਜਿਹੜੀ ਧੁੱਸੀ ਉੱਚੀ ਕੀਤੀ ਆਈ, ਇਹ ਸਰਕਾਰ ਦਾ ਯੋਗਦਾਨ ਹੋਇਆ। ਤੇ ਹੁਣ ਸੰਗਤਾਂ ਦਾ ਯੋਗਦਾਨ ਆ।
ਸਰਕਾਰ ਨੇ ਕੀਤਾ ਕੱਖ ਨਹੀਂ ਤੇ ਤੂੰ ਸੰਗਤ ਦਾ ਧੰਨਵਾਦ ਕਰਨ ਦੀ ਬਜਾਏ ਸਰਕਾਰ ਦਾ ਧੰਨਵਾਦ ਕਰ ਰਿਹਾ ਹੈ। ਹੈਂ? ਇਹ ਸੰਗਤ ਕਾਹਦੇ ਲਈ ਆਈ ਹੋਈ ਆ?
ਬੀਤੀ ਰਾਤ ਪਹਾੜਾਂ ਦੇ ਵਿੱਚ ਬੱਦਲ ਫਟ ਜਾਣ ਕਾਰਨ ਜਿਹੜਾ ਦਰਿਆ ਬਿਆਸ ਦਾ ਜਿਹੜਾ ਉਫਾਨ ਦੇ ਉੱਪਰ ਜਿਹੜਾ ਵਾ ਫੇਰ ਆ ਜਾਣ ਕਾਰਨ ਲੋਕ ਚਿੰਤਾ ਦੇ ਆਲਮ ਦੇ ਵਿੱਚ ਨੇ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਜਗਤਪੁਰ ਕਲਾਂ ਦੇ ਹਦੂਦ ਦੇ ਵਿੱਚ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਜਿੱਥੇ ਜੋ 88 ਦੇ ਵਿੱਚ ਜਿਹੜਾ ਵਾ ਇੱਥੋਂ ਪਾੜ ਪਿਆ ਸੀ ਇਸ ਧੁੱਸੀ ਬੰਨ੍ਹ ਦੇ ਵਿੱਚ, ਤੇ ਉਹਨੂੰ ਬੰਨ੍ਹਣ ਵਾਸਤੇ ਬੇਸ਼ੱਕ ਵੱਖੋ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਆਮ ਸੰਗਤਾਂ ਜਾਂ ਆਮ ਆਵਾਮ ਵੱਲੋਂ ਜਿਹੜਾ ਵਾ ਯਤਨ ਕੀਤੇ ਜਾ ਰਹੇ ਸਨ, ਜੱਦੋ-ਜਹਿਦ ਕੀਤੀ ਜਾ ਰਹੀ ਸੀ ਲਗਾਤਾਰ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਇਸ ਸਾਈਡ ਦੇ ਉੱਪਰ ਅਣਜਾਣੇ ਦੇ ਵਿੱਚ, ਕਹਿ ਸਕਦੇ ਹਾਂ ਕਿ ਅਣਜਾਣੇ ਦੇ ਵਿੱਚ ਆਮ ਸੰਗਤਾਂ ਵੱਲੋਂ ਜਾਂ ਕਿਸਾਨਾਂ ਵੱਲੋਂ ਜਿਹੜੀ ਇਹ ਮਿੱਟੀ ਦੇ ਬੋਰੇ ਨੇ ਇਸ ਸਾਈਡ ਤੇ ਸੁੱਟਣੇ ਸਨ, ਦਰਿਆ ਵਾਲੀ ਸਾਈਡ ਤੇ। ਤੇ ਇਹ ਸਾਰਾ ਜਿਹੜਾ 4-5 ਦਿਨ ਦਾ ਜਿੰਨੀ ਵੀ ਸੰਗਤਾਂ ਜਿਹੜੀਆਂ ਟਰਾਲੀਆਂ ਟਰੈਕਟਰ ਭਰ ਭਰ ਕੇ ਜਿਹੜੇ ਨੇ ਮਿੱਟੀ ਦੇ ਬੋਰੇ ਲਗਾ ਰਹੇ ਨੇ, ਇਸ ਸਾਈਡ ਦੇ ਉੱਪਰ ਲਗਾਏ ਜਾ ਰਹੇ ਸਨ, ਕਿਉਂਕਿ ਇੱਥੋਂ ਸੀਰਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਜਿਸ ਦੇ ਡਰ ਨੂੰ ਲੈ ਕੇ ਲੋਕ ਜਿਹੜੇ ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਥੇ ਲੋਕ ਜਿਹੜੇ ਨੇ ਵੱਡੀ ਤਾਦਾਦ ਦੇ ਵਿੱਚ ਲੱਗੇ ਹੋਏ ਨੇ। ਸੋ ਹੈਰਾਨਗੀ ਦੀ ਗੱਲ ਇਹ ਹੈ ਕਿ ਜੋ ਪ੍ਰਸ਼ਾਸਨ ਹੈ, ਬੇਸ਼ੱਕ ਲੋਕ ਆਪਣੇ ਤੌਰ ਦੇ ਉੱਤੇ ਇਸ ਪਾੜ ਨੂੰ ਪੂਰਨ ਵਾਸਤੇ ਲੱਗੇ ਹੋਏ ਸਨ, ਪਰ ਹੈਰਾਨਗੀ ਦਾ ਵਿਸ਼ਾ ਇਹ ਹੈ ਕਿ ਜੋ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੱਸਿਆ ਜਾ ਰਿਹਾ ਕਿ 5 ਦਿਨਾਂ ਦੇ ਵਿੱਚ ਇੱਥੇ ਕੋਈ ਨਹੀਂ ਬੌੜਿਆ। ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਧਰ ਆਉਂਦਾ ਵੀ ਆ ਤੇ ਉਹ ਭਲਵਾਨੀ ਗੇੜੀ ਮਾਰ ਕੇ ਨਿਕਲ ਜਾਂਦਾ, ਜਦੋਂ ਕਿ ਚਾਹੀਦਾ ਤਾਂ ਇਹ ਸੀ ਕਿ ਜਿਵੇਂ ਲੋਕਾਂ ਨੇ ਇਹ ਸੇਵਾ ਚੁੱਕੀ ਹੋਈ ਆ, ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਜੋ ਤਜਰਬੇਕਾਰ ਮਾਹਰ ਇੰਜੀਨੀਅਰ ਨੇ, ਉਹਨਾਂ ਵੱਲੋਂ ਇੱਥੇ ਆ ਕੇ ਲੋਕਾਂ ਨੂੰ, ਸੰਗਤਾਂ ਨੂੰ ਸੁਝਾਅ ਦਿੱਤਾ ਜਾਂਦਾ ਕਿ ਕਿਵੇਂ ਇਸ ਸਾਈਡ ਦੇ ਉੱਪਰ ਸਟੱਡ ਬੰਨ੍ਹੇ ਜਾਣੇ ਨੇ, ਕਿਵੇਂ ਇੱਥੇ ਤਾਰਾਂ ਪੈਣੀਆਂ ਨੇ ਤੇ ਕਿਵੇਂ ਇਸ ਧੁੱਸੀ ਨੂੰ ਜਿਹੜਾ ਵਾ ਇਹ ਟੁੱਟਣ ਤੋਂ ਰੋਕਿਆ ਜਾਣਾ, ਪਰ ਪ੍ਰਸ਼ਾਸਨ ਨੇ ਇਵੇਂ ਨਹੀਂ ਕੀਤਾ, ਜਿਸ ਤੋਂ ਸਾਫ਼ ਜ਼ਾਹਿਰ ਹੈ ਕਿ ਪ੍ਰਸ਼ਾਸਨ ਜਿਹੜਾ ਵਾ ਬੇਟ ਖੇਤਰ ਦੇ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ ਜਿਹੜਾ ਵਾ ਪੂਰੀ ਤਰ੍ਹਾਂ ਤਮਾਸ਼ਾ ਵੇਖਦਾ ਹੋਇਆ, ਨਜ਼ਾਰੇ ਦੇਖਦਾ ਹੋਇਆ ਨਜ਼ਰ ਆ ਰਿਹਾ। ਸਾਡੇ ਨਾਲ ਕਿਸਾਨ ਮੌਜੂਦ ਨੇ, ਜੋ ਪਹਿਲਾਂ ਵੀ ਇਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਨੇ, ਕਈ ਤਰ੍ਹਾਂ ਦੇ ਰੋਸ ਜਿਹੜੇ ਇਹਨਾਂ ਵੱਲੋਂ ਕੱਢੇ ਜਾ ਰਹੇ ਨੇ। ਕਿਵੇਂ ਦੇਖ ਰਹੇ ਹੋ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਇਸ ਨਜ਼ਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ, ਕੁਛ ਨਹੀਂ ਆਇਆ। ਇਲਾਕੇ ਦੀਆਂ ਸੰਗਤਾਂ ਜਿਹੜੀਆਂ ਬੰਨ੍ਹ ਪੂਰਨ ਡਈਆਂ, ਜਿਨ੍ਹਾਂ ਨੂੰ ਫਿਕਰ ਆ, ਸਾਡਾ ਫਿਕਰ ਆ ਜਿਨ੍ਹਾਂ ਨੂੰ, ਅਸੀਂ ਤੇ ਧੰਨਵਾਦ ਪਹਿਲੀ ਗੱਲ ਇਹ ਤੇ ਸੰਗਤਾਂ ਦਾ ਕਰਦੇ ਆ। ਇੱਥੇ ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਆਇਆ। ਬਾਜਵਾ ਸਾਹਿਬ ਆਏ ਆ, ਉੱਥੋਂ ਅਰੁਣਾ ਚੌਧਰੀ ਆਈ ਆ, ਪਾਹੜਾ ਸਾਹਿਬ ਆਏ ਆ, ਨਾ ਸਾਡੇ ਨਾਲ ਕਿਸੇ ਨੇ ਹੱਥ ਮਿਲਾਇਆ, ਨਾ ਸਾਨੂੰ ਪੁੱਛਿਆ ਵੀ ਤੁਹਾਨੂੰ ਦੁੱਖ ਦਰਦ ਕੀ ਆ। ਉੱਥੋਂ ਗੱਡੀਆਂ 'ਚ ਆਏ ਤੇ ਗੱਡੀਆਂ 'ਚ ਹੀ ਮੁੜ ਗਏ ਆ।
ਨਹੀਂ, ਇਲਾਕੇ ਦੇ ਲੋਕਾਂ ਦੀ ਕਿਸੇ ਦੀ ਸਾਰ ਨਹੀਂ ਲਈ?
ਕਿਸੇ ਨੂੰ ਪੁੱਛਿਆ ਹੀ ਨਹੀਂ ਗਾ ਵੀ ਤੁਹਾਨੂੰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਜਿੱਥੇ ਬੰਨ੍ਹ ਟੁੱਟਾ, ਜਿੱਥੇ ਸੰਗਤ ਮਿੱਟੀ ਪਾਉਣ ਡਈ ਆ, ਉੱਥੋਂ ਤੱਕ ਨਹੀਂ ਪੁੱਜੇ। ਸਿਰਫ ਆਪਣੇ ਹੱਥ 'ਚ ਮੋਬਾਈਲ ਫੜ ਕੇ ਵੀਡੀਓ ਬਣਾ ਕੇ ਤੇ ਗੱਡੀਆਂ ਲੈ ਕੇ ਰਵਾਨਾ ਹੋ ਗਏ ਆ।
ਤੇ ਵਾਅਦੇ ਦਾਅਵੇ ਤੇ ਬੜੇ ਕਰਕੇ ਗਏ ਕਿ ਉਹ ਕਾਂਗਰਸ ਸਰਕਾਰ ਨੇ ਆਪਣੇ ਟਾਈਮ ਤੇ ਜਿਹੜੇ ਬੜੇ ਉਪਰਾਲੇ ਕੀਤੇ ਸੀ।
ਕਿਸੇ ਕਿਹੜੀ ਸਰਕਾਰ ਨੇ ਕੀਤੇ ਆ?
ਇੱਥੇ ਕਿ ਗੱਲ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਕਰਨੀ ਕਿ ਗੱਲ ਜੇ ਵਿਰੋਧੀ ਧਿਰ ਸਾਡੇ ਆਣ ਕੇ ਤੇ ਸਾਡੀ ਗੱਲ ਸੁਣ ਰਹੇ ਆ ਤੇ ਵਿਰੋਧੀਆਂ ਦੀ ਗੱਲ ਤੁਸੀਂ ਚੁੱਕਣੀ ਹੈ। ਕਿਸਾਨ ਰੁਲ ਰਿਹਾ, ਕਿਸਾਨ ਮਰ ਰਿਹਾ, ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੈ, ਸਾਡੇ 61 ਰੁਪਈਏ ਨਹੀਂ ਦੇ ਰਹੇ। ਸਾਡੀ ਆਉਣ ਵਾਲੀ ਫਸਲ ਸਾਡੇ ਮੂੰਹ 'ਚ ਪੈਣ ਵਾਲੀ ਸੀ, ਸਾਰੀ ਰੁੜ੍ਹ ਗਈ ਹੈ ਕਿਸਾਨਾਂ ਦੀ।
ਭਾਜੀ, ਮੈਨੂੰ ਦੱਸ ਦਿਓ ਕਿ ਹੁਣ 61 ਰੁਪਏ ਦਾ ਮਸਲਾ ਕਿ ਲੋਕਾਂ ਨੂੰ ਬਚਾਉਣ ਦਾ ਮਸਲਾ?
ਲੋਕਾਂ ਨੂੰ ਆ ਤੁਹਾਡੇ ਸਾਹਮਣੇ ਹੀ ਹੈ ਭਾਜੀ, ਸਾਰੀ ਸੰਗਤ ਸੇਵਾ ਕਰ ਰਹੀ ਹੈ। ਇੱਥੇ ਪ੍ਰਸ਼ਾਸਨ ਦਾ ਕੋਈ ਵੇਖਿਆ ਤੁਸੀਂ? ਕੋਈ ਵੀ ਡੀਸੀ, ਕੋਈ ਐਸਡੀਐਮ, ਕੋਈ ਵੀ?
ਗੱਲ ਇਹ ਹੈਗੀ ਆ, ਭਾਵੇਂ ਕੋਈ ਕਾਂਗਰਸੀ, ਭਾਵੇਂ ਕੋਈ ਝਾੜੂ ਵਾਲਾ ਤੇ ਭਾਵੇਂ ਕੋਈ ਅਕਾਲੀ ਆ। ਇੱਕ ਮਿੰਟ ਵੀਰ ਜੀ, ਮੈਨੂੰ ਗੱਲ ਕਰ ਲੈਣ ਦਿਓ, ਮੇਰੀ ਰਿਕੁਐਸਟ ਆ, ਅਸੀਂ ਆਪਸ ਨਾਲ ਉਲਝੀਏ।
ਜਦੋਂ ਤੁਹਾਡੇ ਤੁਸੀਂ ਬੋਲਿਓ, ਗੱਲ ਕਰ ਲੈਂਦੇ।
ਗੱਲ ਇਹ ਹੈਗੀ ਆ, ਬੇਨਤੀ ਆ ਮੇਰੀ ਵੀ ਇਹ ਪ੍ਰਤਾਪ ਸਿੰਘ ਕੈਰੋਂ ਨੇ ਅਕਾਲੀ ਦਲ ਦੀ ਸਰਕਾਰ 'ਚ ਧੂਸੀ ਬੰਨ੍ਹੀ, ਉਹਦੇ ਤੋਂ ਬਾਅਦ ਇੱਥੇ ਕਾਂਗਰਸ ਵੀ ਆਈ ਆ, ਬੀਜੇਪੀ ਅਕਾਲੀ ਦਲ ਦੀ ਗੱਠਜੋੜ ਸਰਕਾਰ ਵੀ ਆਈ ਆ। ਕੱਲ੍ਹ ਪਰਸੋਂ ਇੱਥੇ ਕਹਿ ਕੇ ਗਏ ਵੀ ਇਹਦੇ ਨਾਲ ਪੱਥਰ ਦਾ ਸਪਰ ਚਾਹੀਦਾ। ਉਹਦੇ ਤੋਂ ਬਾਅਦ ਅੱਜ ਤੱਕ ਕਿਸੇ ਨੇ ਇੱਕ ਪੱਥਰ ਸੁੱਟ ਕੇ ਇੱਕ ਮਿੱਟੀ ਦੀ ਢੀਮ ਨਹੀਂ ਰੱਖੀ। ਜਦੋਂ ਸਾਡੇ ਸਿਰੋਂ ਪਾਣੀ ਲੰਘ ਜਾਂਦਾ ਤੇ ਦੁਨੀਆ ਆਮ ਪਬਲਿਕ ਆਣ ਕੇ ਇੱਥੇ ਦਿਨ ਰਾਤ ਇੱਕ ਕਰਕੇ ਆਪਣੇ ਖੂਨ ਪਸੀਨੇ ਨੂੰ ਬਹਾ ਬਹਾ ਕੇ ਤੇ ਬੁਰੇ ਹਾਲਾਤਾਂ ਵਿੱਚ ਲੱਗੀ ਆ। ਪਰ ਕੋਈ ਸਰਕਾਰੀ, ਮੌਜੂਦਾ ਸਰਕਾਰ, ਦੂਜੀ ਸਰਕਾਰ ਜਿਹੜੀ ਪਹਿਲੇ 2 ਸਾਲ ਰਾਜ ਕਰ ਗਈ ਆ, ਉਹਨਾਂ ਵੀ ਇੱਥੇ ਕੁਝ ਵੀ ਕਿਸੇ ਦਾ ਹਾਲਾਤ ਨਹੀਂ ਜਾਣਿਆ। ਉਹਨਾਂ ਵੀ ਬੇਟ ਇਲਾਕੇ ਵਾਸਤੇ ਕੁਝ ਨਹੀਂ ਕੀਤਾ। ਸਿਰਫ ਹਰੇਕ ਆ ਰਿਹਾ, ਸਿਰਫ ਫੋਟੋਆਂ ਬਣਾ ਕੇ ਸੋਸ਼ਲ ਮੀਡੀਆ ਤੇ ਬਾਹਰ ਬੈਠੀ ਜਾਂ ਹੋਰ ਸੱਜੇ ਖੱਬੇ ਬੈਠੀ ਦੁਨੀਆ ਨੂੰ ਦੱਸਣਾ ਚਾਹੁੰਦੇ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਆ। ਲੇਕਿਨ ਜਿਹੜੇ ਬੰਦੇ ਉਹਨਾਂ ਨੇ
ਜਿਹਨੂੰ ਲੋਕਾਂ ਨੇ ਬੜੇ ਪੱਗਾਂ ਜਿਹੜੀ ਸਰਕਾਰ ਨੂੰ, ਉਹ ਸਰਕਾਰ ਕਿੱਥੇ ਆ ਅੱਜ? ਅੱਜ ਕਿਉਂ ਨਹੀਂ ਇੱਥੇ ਲੋਕਾਂ 'ਚ ਆਣ ਕੇ ਖਲੋਂਦੀ ਪਈ? ਉਹ ਸਰਕਾਰ ਕਿੱਥੇ ਆ?
ਸਰਕਾਰ ਦੀ ਗੱਲ ਕਰਦੇ ਹੋ।
ਅਸੀਂ ਜਿਹੜੀਆਂ ਸਰਕਾਰਾਂ ਪਾਵਰ 'ਚ ਨਹੀਂ, ਉਹਦੇ ਤੇ ਸਾਡਾ ਕੋਈ ਐਲੀਗੇਸ਼ਨ ਨਹੀਂ। ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹਾਂ, ਉਹ ਕਿੱਥੇ ਆ?
ਤੁਹਾਡੇ ਕੋਲ ਜਵਾਬ ਲੈ ਲੈਂਦੇ ਹਾਂ ਕਿ ਜਿਹੜੀ ਸਰਕਾਰ ਆ, ਠੀਕ ਆ ਤੁਹਾਡਾ ਰੋਸ, ਹਾਂਜੀ। 5 ਦਿਨ ਤੋਂ ਸੰਗਤਾਂ ਲੱਗੀਆਂ ਨੇ, ਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਕਿ ਇਹਨਾਂ ਨੂੰ ਸੁਝਾਅ ਦਿੱਤਾ ਜਾਵੇ ਕਿ ਬੰਨ੍ਹ ਕਿਸ ਤਰ੍ਹਾਂ ਬੱਝਣਾ?
ਬਿਲਕੁਲ ਤੁਹਾਡੇ ਨਾਲ ਗੁਰਾਇਆ ਸਾਹਿਬ ਇਸ ਗੱਲ ਨਾਲ ਐਗਰੀ ਆ। ਅਸੀਂ ਇੱਥੇ ਮੈਂ ਤੇ ਹਰਪਾਲ ਸਿੰਘ ਆਣ ਕੇ ਮੌਕਾ ਵੇਖ ਕੇ ਗਏ ਆ। ਇੱਥੋਂ ਜਦੋਂ ਸੇਮ ਲੱਗੀ ਆ, ਖੋਰ ਲੱਗੀ ਆ, ਅਸੀਂ ਆਣ ਕੇ ਇਸ ਦੇ ਮੌਜੂਦਾ ਸਰਪੰਚ ਨੂੰ ਵੀ ਆਖਿਆ, ਤੁਸੀਂ ਆਪਣੇ ਇੱਥੇ ਹਲਕਾ ਇੰਚਾਰਜ ਆ ਜਿਹੜਾ, ਉਹਨੂੰ ਸੱਦੋ, ਤੁਹਾਡੀ ਧੁੱਸੀ ਨੂੰ ਇੱਥੇ ਖੋਰ ਪੈ ਰਹੀ ਹੈ। ਇਹ ਸੰਗਤ ਆਪ ਮੁਹਾਰੀ ਸੇਵਾ ਲੈ ਕੇ ਆ ਰਹੀ ਹੈ, ਕਿਸੇ ਨੇ ਇੱਥੇ ਆਣ ਕੇ ਵੇਖਿਆ ਨਹੀਂ ਕਿ ਸਾਡੀ ਧੁੱਸੀ ਕਿੱਥੋਂ ਰੁੜਨ ਜਾ ਰਹੀ ਹੈ। ਇਹ ਸਾਰੇ ਹਰਪਾਲ ਸਿੰਘ ਜੀ ਸਾਡੇ ਨਾਲ ਨੇ, ਅਸੀਂ ਮੌਕਾ ਵੇਖ ਕੇ ਗਏ ਆ। ਜਿਹੜੇ 61 ਰੁਪਏ ਦੇ 2 ਤਰੀਕ ਨੂੰ ਫੇਰ ਸਾਡੇ ਕਿਸਾਨ ਭਰਾ ਸੜਕਾਂ ਤੇ ਬਹਿਣ ਜਾ ਰਹੇ ਨੇ। 2 ਤਰੀਕ ਦਾ ਨਾਲ ਹੀ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਹੈ ਕਿ ਅਸੀਂ ਭਗਵੰਤ ਮਾਨ ਸਿੰਘ ਸਰਕਾਰ ਦੀ
88 ਤੋਂ ਬਾਅਦ ਕਿੰਨੇ ਸਾਲ ਹੋ ਗਏ ਆ? 88 ਹੜ੍ਹ ਆਉਣ ਤੋਂ ਬਾਅਦ ਕਿੰਨੇ ਸਾਲ ਹੋਏ ਆ? ਕਿ ਸਰਕਾਰ, ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਨੇ ਪੁੱਛਿਆ? ਜਾਂ ਆਲੇ ਦੁਆਲੇ ਕਿਸੇ ਨੇ ਪੜਾਅ ਪੂਰਿਆ ਜਾਂ ਇੱਧਰੋਂ ਪੂਰਿਆ ਗਿਆ? 50 ਫੁੱਟ ਮਿੱਟੀ ਇੱਧਰ ਪੈਂਦੀ ਆ, ਡੂੰਘਾ ਟੋਆ 50 ਫੁੱਟ ਇੱਧਰ ਆ। ਕਿਸੇ ਸਰਕਾਰ ਨੇ, ਸਰਕਾਰ ਸਿਰਫ ਵੋਟਾਂ ਬਚੋਰਨ ਆਉਂਦੀ ਆ। ਉਹਨਾਂ ਵੋਟਾਂ ਦਾ ਮਤਲਬ ਆ ਅਸੀਂ ਲੋਕ ਵਧਾਈਦੇ ਹੋ ਗਏ ਆ, ਅਸੀਂ ਕਾਂਗਰਸੀ, ਅਕਾਲੀ। ਇੱਥੇ ਕੋਈ ਸਰਕਾਰ ਨਹੀਂ, ਇੱਥੇ ਪਬਲਿਕ ਹੈ, ਇੱਥੇ ਜ਼ਿਮੀਂਦਾਰ ਔਰ ਕਿਸਾਨ ਯੂਨੀਅਨ ਔਰ ਪਿੰਡ ਜਗਤਪੁਰ ਕਲਾਂ ਕੰਮ ਕਰ ਰਿਹਾ। ਕੋਈ ਕੰਮ ਨਹੀਂ ਕਰ ਰਿਹਾ, ਕੋਈ ਸਰਕਾਰ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸ ਨਹੀਂ, ਕੋਈ ਝਾੜੂ ਵਾਲਾ ਨਹੀਂ। ਸਭ ਸਰਕਾਰਾਂ ਗੰਦੀਆਂ ਸਰਕਾਰਾਂ ਨੇ। ਅਸੀਂ ਲੈ ਕੇ ਦਿਆਂਗੇ, ਬਾਅਦ ਵਿੱਚ ਕਵਾਂਗੇ, ਕਿਸੇ ਨੇ ਸਾਡੀ ਸਾਰ ਨਹੀਂ ਲਈ।
ਤੁਸੀਂ ਝਾੜੂ ਵਾਲੇ ਦੀ ਗੱਲ ਕਰਦੇ ਹੋ, ਮਾਫ ਕਰਨਾ।
ਹਾਂਜੀ।
ਇੰਨਾ ਤੁਹਾਡੇ ਅੰਦਰ ਰੋਸ ਹੈ, ਠੀਕ ਹੈ, ਤੁਸੀਂ ਸਹੀ ਹੋ ਸਕਦੇ ਹੋ, ਪਰ ਹਲਕਾ ਇੰਚਾਰਜ ਦਾ ਕਹਿਣਾ ਕਿ 7 ਕਰੋੜ ਦੀ ਕੱਚੀ ਮਿੱਟੀ ਪਾ ਦਿੱਤੀ ਆ।
ਕੱਚੀ ਮਿੱਟੀ ਪਾਈ ਪਰ ਸਾਰ ਨਹੀਂ ਲਈ। ਆਹ ਵੇਖੋ, ਇੱਥੋਂ ਵੀ ਜਾ ਕੇ ਆਪਾਂ ਤੁਰ ਸਕਦੇ ਗਾਂਹ, ਇੱਥੋਂ ਇੱਕ ਅੱਧਾ ਕਿਲੋਮੀਟਰ ਬਾਅਦ ਤੁਰ ਕੇ ਪੈਦਲ ਵੀ ਨਹੀਂ ਜਾ ਸਕਦੇ। ਪੁੱਛੋ ਜੇ ਹੈ ਵਿਆਹ ਲੋਕ, ਪੁੱਛੋ ਲਾਗੇ ਖਲੋਤੇ ਨੇ, ਕੋਈ ਜਾ ਸਕਦੇ ਆਪਾਂ? ਬਿਲਕੁਲ ਕੋਈ ਕੰਮ ਨਹੀਂ ਕਰਦਾ ਪਿਆ।
ਇਹੋ ਹੀ ਮਿੱਟੀ ਜਿਹੜੀ ਆ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਿਹੜੀ ਆਮ ਆਦਮੀ ਪਾਰਟੀ ਨੇ ਮਿੱਟੀ ਪਵਾਈ ਆ, ਉਹ ਬਚਾ ਗਈ ਸਾਨੂੰ ਐਤਕੀ। ਨਹੀਂ ਸਾਡਾ ਪਿੰਡ ਹੋ ਗਿਆ ਮਹਾਰਾਜ ਜੀ, ਸਾਡੀ ਧੁੱਸੀ ਹੋ ਗਈ ਹੈਗੀ।
ਕਲਾਂ ਦਾ ਜੋਗਿੰਦਰਪਾਲ। ਅੱਜ ਤੋਂ ਕਿਸੇ ਨੇ, ਕਿਸੇ ਸਰਕਾਰ ਨੇ, ਅੱਜ ਤੋਂ 50 ਸਾਲ ਪਹਿਲਾਂ, ਮੇਰੀ ਉਮਰ ਹੋ ਗਈ ਆ, ਕਿਸੇ ਨੇ ਇੱਕ ਮੁੱਠ ਮਿੱਟੀ ਨਹੀਂ ਪਾਈ। ਇਹ ਸਰਕਾਰ ਨੇ ਨਹੀਂ, ਹੁਣ ਇਹ ਮੌਕੇ, ਨਹੀਂ, ਨਹੀਂ, ਪਹਿਲਾਂ ਦੀ ਗੱਲ, ਇਹ ਮੌਕੇ ਸੰਗਤਾਂ ਦੇ ਸਹਿਯੋਗ ਨਾਲ ਮਿੱਟੀ ਪੈਣ ਡਈ ਹੈ।
ਆ ਗਈਆਂ ਕਿ ਜਾਂ ਹੁਣ?
ਜਿਹੜੀ ਪਹਿਲਾਂ ਮਿੱਟੀ ਪਈ ਆ ਧੁੱਸੀ ਉੱਤੇ, ਉਹ ਸਰਕਾਰ ਨੇ ਪਾਈ ਆ।
ਸਰਪੰਚ ਸਾਹਿਬ, ਇੱਕ ਗੱਲ ਦਾ ਜਵਾਬ ਦੇ ਦਿਓ ਕਿ ਸੰਗਤਾਂ ਲੱਗੀਆਂ ਹੋਈਆਂ ਨੇ 5 ਦਿਨ ਤੋਂ।
5 ਦਿਨ, ਹਾਂ।
ਅਣਜਾਣੇ ਦੇ ਵਿੱਚ ਮਿੱਟੀ ਇੱਧਰ ਪੈਣੀ ਸੀ, ਇੱਧਰ ਪੈ ਗਈ। ਕੀ ਪ੍ਰਸ਼ਾਸਨ ਦੀ, ਸਰਕਾਰ ਦੀ ਜ਼ਿੰਮੇਵਾਰੀ ਨਹੀਂ ਸੀ ਸੁਝਾਅ ਦਿੰਦੇ ਆ ਕੇ।
ਇਹ ਜ਼ਿੰਮੇਵਾਰੀ ਸੀ, ਇਹਦੇ ਚ ਮੰਨਦਾ। ਹਾਂ, ਇਹ ਚ ਮੈਂ ਕਹਿੰਦਾ, ਉਹ ਤੋਂ ਪਹਿਲਾਂ ਮਿੱਟੀ ਜਿਹੜੀ ਤੁਸੀਂ ਉੱਚੀ ਕੀਤੀ ਆਈ, ਇਹ ਸਰਕਾਰ ਦਾ ਯੋਗਦਾਨ ਹੋਇਆ ਤੇ ਹੁਣ ਸੰਗਤਾਂ ਦਾ ਯੋਗਦਾਨ ਆ, ਜਿੱਥੇ ਇੰਨੀ ਟਰਾਲੀਆਂ ਅੱਜ ਨਹੀਂ ਹੁਣ। ਨਹੀਂ ਜੀ। ਨਹੀਂ, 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 ਪਹਿਲਾਂ ਗਾਇਆ ਮੈਂ। ਤੇ ਹੁਣ ਸੰਗਤਾਂ ਦਾ ਯੋਗਦਾਨ ਆ।
ਕਰਦਾ ਸਰਕਾਰ ਇਹਦੇ।
ਨਹੀਂ,
ਸਰਕਾਰ ਨੇ ਕੀਤਾ ਕੱਖ ਨਹੀਂ ਤੇ ਤੂੰ ਸੰਗਤ ਦਾ ਧੰਨਵਾਦ ਕਰਨ ਦੀ ਬਜਾਏ ਸਰਕਾਰ ਦਾ ਧੰਨਵਾਦ ਕਰ ਰਿਹਾ ਹੈ। ਹੈਂ? ਇਹ ਸੰਗਤ ਕਾਹਦੇ ਲਈ ਆਈ ਹੋਈ ਹੈ?
ਫੇਰ ਗੁਣ ਗਾਉਂਦੇ ਤੁਸੀਂ ਭਰਾ ਸਾਰੇ। ਗੱਲ ਇਸ ਤਰ੍ਹਾਂ ਵੀ ਇਹ ਜੋ ਇਹ ਜਨਤਾ ਕਰਨੀ ਆ, ਇਹ ਜਨਤਾ ਦਾ ਦੇਣ ਨਹੀਂ ਦੇ ਸਕਦੇ।
23 'ਚ ਹੜ੍ਹ ਆਇਆ ਸੀ, 23 'ਚ ਧੁੱਸੀ ਟੁੱਟੀ ਸੀ।
ਅੱਛਾ, ਹੁਣ ਮਸਲਾ ਚਲੋ ਗੰਨੇ ਦਾ ਤੇ ਹੈਗਾ ਹੀ ਆ ਨਾ, ਜਿਹੜੀ ਮੁਸੀਬਤ ਬਣੀ ਆ ਧੁੱਸੀ ਨੂੰ ਰੋਕਣ ਦੀ।
ਗੰਨਾ ਦੇ ਜਿਹੜਾ ਹੋ ਗਿਆ, ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ।
ਹੁਣ ਸਾਡੀਆਂ ਜਾਨਾਂ ਬਚਣ ਵਾਸਤੇ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ।
ਆਉਣਾ ਚਾਹੀਦਾ, ਹਾਂਜੀ, ਹਾਂਜੀ।
ਹਾਂਜੀ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਪਾਰਟੀ ਵਾਲਾ ਨਹੀਂ ਸਾਡੇ ਕੋਲ ਆਇਆ। ਆਉਂਦੇ ਆ ਰਸਤੇ 'ਚੋਂ ਮੁੜ ਕੇ ਗਾਂਹ ਜਾਂਦੇ ਆ। ਕਿਸੇ ਪਾਰਟੀ ਦਾ, ਆਪਾਂ ਇੱਕ ਪਾਰਟੀ ਦਾ ਨਾਂ ਨਹੀਂ ਲਾਂਗੇ, ਸਾਰੀਆਂ ਪਾਰਟੀਆਂ ਨੇ ਇੱਥੇ ਆਣ ਕੇ ਤੇ ਮੁੜ ਕੇ ਰਸਤੇ 'ਚੋਂ ਚੱਲ ਗਏ।
ਜਿੰਨੀ ਸੰਗਤ ਲੱਗੀ ਹੋਈ ਆ, ਸੰਗਤਾਂ ਸਾਰੀਆਂ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੀਆਂ ਹੁੰਦੀਆਂ, ਕੀ ਕੋਈ ਸੰਪਰਕ
ਇਸ ਵੇਲੇ ਕੋਈ ਇੱਥੇ ਪਾਰਟੀ ਦਾ ਨਾਤਾ ਨਹੀਂ ਗਾ।
ਸੰਪਰਕ ਨਹੀਂ ਕੀਤੇ ਗਏ ਪ੍ਰਸ਼ਾਸਨ?
ਇੱਥੇ ਕਿਸੇ ਪਾਰਟੀ ਦਾ ਨਾ ਨਾਤਾ, ਇੱਥੇ ਸੰਗਤ ਸੇਵਾ ਕਰਨ ਦਾ ਨਾਤਾ ਹੈ।
ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਤੁਹਾਡੇ ਚੋਂ ਸੈਂਕੜੇ ਲੋਕ ਇੱਥੇ ਲੱਗੀਆਂ ਨੇ ਸੰਗਤਾਂ, ਕੋਈ ਪ੍ਰਸ਼ਾਸਨ ਨਾਲ, ਕੋਈ ਹਲਕਾ ਇੰਚਾਰਜ ਨਾਲ ਸੰਪਰਕ ਨਹੀਂ ਕੀਤਾ ਗਿਆ?
ਕੀਤਾ, ਸਾਰਿਆਂ ਨੇ ਕੀਤਾ ਯਾਰ ਜੀ।
ਤੇ ਕੀ ਕਹਿਣਾ?
ਕੀਤਾ ਹੈ, ਕੋਈ ਆਇਆ ਹੀ ਨਹੀਂ, ਵੜਿਆ ਹੀ ਨਹੀਂ ਇੱਥੇ। ਸੁਝਾਅ ਦੇ ਦਿੰਦੇ, ਅਸੀਂ ਇੱਥੇ ਪੱਥਰ ਲਾ ਦਾਂਗੇ, ਇੱਥੇ ਆਹ ਕਰ ਦਾਂਗੇ, ਇੱਥੇ ਉਹ ਕਰਾਂਗੇ। ਸਾਡੇ ਕੋਲ ਕੋਈ ਆਇਆ? ਅਸੀਂ ਰਾਤੀਂ ਜੇ ਸਾਡੇ ਪਿੰਡ ਦੇ ਇਲਾਕੇ ਦੇ ਸੇਵਾਦਾਰ ਨਾ ਲੱਗੇ, ਰਾਤ ਧੁੱਸੀ ਇੱਥੇ ਰੁੜ੍ਹ ਜਾਣੀ, ਕੌਣ ਜ਼ਿੰਮੇਵਾਰ ਸੀਗਾ ਜੀ? ਇੱਥੇ ਪਾਰਟੀਆਂ, ਅਸੀਂ ਇਹ ਨਹੀਂ ਆਂਹਦੇ ਵੀ ਆਮ ਆਦਮੀ ਆਈ ਜਾਂ ਕਾਂਗਰਸ ਆਈ ਜਾਂ ਬੀਜੇਪੀ ਆਈ ਆ। ਇੱਥੇ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ? ਅੱਜ ਦੀ ਸਰਕਾਰ ਨੇ, ਚਲੋ ਅਸੀਂ ਆਖ ਦਿੰਦੇ ਆਮ ਆਦਮੀ ਪਾਰਟੀ ਆ ਗਈ ਆ ਜੀ, ਉੱਥੇ ਇੱਕ ਦੂਜੇ ਦੀਆਂ ਉੱਥੇ ਬਦਨਾਮੀਆਂ ਕਰਨ ਡਏ ਸਰਕਾਰਾਂ ਦੀਆਂ, ਉਹ ਫਲਾਣੀ ਸਰਕਾਰ ਆਹ ਕਰ ਗਈ ਤੇ ਉੱਥੇ ਆਹ ਕਰ ਗਈ। ਕੀਤਾ ਕਿਸੇ ਨੇ ਵੀ ਕੁਛ ਨਹੀਂ ਗਾ।
ਸੋ ਪਤਾ ਨਹੀਂ ਵਾਅਦੇ ਦਾਅਵੇ ਜਿਹੜੇ ਨੇ, ਇਹ ਨਹੀਂ ਹੈਗਾ ਕਿ ਸੱਤਾਧਾਰੀ ਕਰ ਰਹੇ ਨੇ, ਵਿਰੋਧੀ ਧਿਰ ਵੀ, ਸਾਰੀਆਂ ਪਾਰਟੀਆਂ ਆ ਕੇ ਜਿਹੜੇ ਨੇ, ਕਈ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਅਸੀਂ ਇਸ ਤਰ੍ਹਾਂ ਵੇਖਦੇ ਹਾਂ ਕਿ ਜੋ ਸੰਗਤ ਨੇ ਬਣਾਇਆ ਸੀ ਪਿਛਲੇ, ਜੋ 2023 ਵਿੱਚ ਹੜ੍ਹ ਆਇਆ ਸੀ, ਉਦੋਂ ਉਹ ਵੇਖੋ ਗੁਰਾਇਆ ਸਾਹਿਬ, ਪਹਿਲਾਂ ਤੁਹਾਡੇ ਨਿਰਲੇਪ ਟੀਵੀ ਦਾ ਅਸੀਂ ਧੰਨਵਾਦ ਕਰਨੇ ਆ ਜਿਹੜਾ ਇੱਥੇ ਮੁੱਦੇ ਉਠਾਉਣ ਆਏ ਨੇ। ਦੂਜੇ ਨੰਬਰ ਤੇ ਜਿਹੜੀ ਸੰਗਤ ਨੇ ਬਣਾਇਆ ਸੀ ਪਿਛਲੇ ਸਾਲ 2023 'ਚ, ਉਹ ਬੰਨ੍ਹ ਬਿਲਕੁਲ ਚੌੜਾ, ਇਹ ਸਰਕਾਰ ਨੇ ਬਣਾਇਆ ਸੀ, ਫਿਰ ਦੁਬਾਰਾ ਸਾਨੂੰ ਸੰਗਤ ਨੂੰ ਮਿੱਟੀ ਪਾਉਣੀ ਪੈ ਰਹੀ ਹੈ। ਮੈਂ ਤੁਹਾਡੇ ਮਾਧਿਅਮ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਆਪਣੇ ਚੌੜਾ ਹੋਏ, ਇਹਦੇ ਆਸੇ-ਪਾਸੇ ਆ ਟੋਆ ਵਾ, ਉਹਦੇ ਕਰਕੇ ਜਿੰਨਾ ਵੀ ਬੜੀ ਸੰਗਤ ਨੇ ਸੇਵਾ ਕੀਤੀ, ਉਹ ਸਾਰੇ ਖੁਰਦਾ ਰਿਹਾ, ਖੁਰ ਕੇ ਫਿਰ ਥੱਲੇ ਜਾਂਦਾ। ਇਹ ਮੇਨ ਕਾਰਨ ਹੈ। ਇੱਧਰ ਵੀ ਟੋਆ ਵੇਖੋ ਭਾਜੀ, ਜਿਹੜਾ ਇੱਧਰਲੇ ਪਾਸੇ, ਭਾਜੀ ਇਹ ਕਰਿਓ ਇੱਧਰਲੀ ਸਾਈਡ, ਇਹ ਆ ਵੀ ਪੂਰਿਆ ਜਾਣਾ ਚਾਹੀਦਾ। ਜਿਹੜਾ ਮੇਨ ਆ, ਜਿਹੜਾ ਇਹ ਪਿਛਲੇ 2023 ਵਿੱਚ ਟੁੱਟਾ, 88 ਦਾ ਪਿਆ ਜੇ।
88 ਦਾ ਪਿਆ।
ਇਹ ਸਰਕਾਰ ਨੂੰ ਮੈਂ ਪੂਰਾ ਜ਼ੋਰ ਅਪੀਲ ਕਰਨਾ, ਇਹ ਪੂਰੇ। ਇੱਕ ਇੱਧਰ ਆ ਭਾਜੀ, ਸੱਜੇ ਪਾਸੇ ਵੀ ਹੈਗਾ ਜੇ, ਇੱਧਰ ਵੀ ਟੋਆ ਪਿਆ, ਉਹ ਵੀ ਸਰਕਾਰ ਪੂਰੇ। ਮੈਂ ਇਹ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਜੇ ਪੂਰਿਆ ਜਾਏਗਾ ਤੇ ਖੋਰ ਆਟੋਮੈਟਿਕ ਹਟੇਗੀ ਤੇ ਧੁੱਸੀ ਕਦੀ ਵਾਸਤੇ ਨਹੀਂ ਟੁੱਟ ਗਈ। ਅਸੀਂ ਸੰਗਤ ਦੀ ਜ਼ਿੰਮੇਵਾਰੀ ਦੇ ਤੌਰ ਤੇ ਕਹਿ ਰਹੇ ਹਾਂ, ਇਹ ਕਦੀ ਧੁੱਸੀ ਨਹੀਂ ਟੁੱਟੇਗੀ। ਮੇਨ ਕਾਰਨ ਇਹ ਹੈ ਕਿਉਂਕਿ ਜੇ ਡੂੰਘਾ ਹੁੰਦਾ ਉਹਦੇ ਕਰਕੇ। ਹੋਰ ਸੰਗਤ ਸੇਵਾ ਕਰ ਰਹੀ ਹੈ, ਬੜਾ ਵਧੀਆ ਯੋਗਦਾਨ ਸੰਗਤ ਦਾ। ਇੱਥੇ ਹੋਣ ਲੱਗੇ ਆ, ਇਹ ਵੀ ਇੱਕ ਚੌੜਾਈ ਹੋਏਗੀ ਤੇ ਇਹ ਬੰਨ੍ਹ ਬਚੇਗਾ।
ਸੋ ਮੌਕੇ ਦੇ ਹਾਲਾਤ ਨੇ ਜਿਹੜੇ ਭਾਜੀ, ਜੇ ਇਸ ਵੇਲੇ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ?
ਦੇਖੋ ਜੀ, ਖਤਰੇ ਵਾਲੀ ਗੱਲ ਤੇ ਬਹੁਤ ਜ਼ਿਆਦਾ ਆ। ਹਾਂਜੀ। ਇਹ ਦੋ ਤਿੰਨ ਥਾਂ ਤੋਂ ਜਿਹੜੀ ਧੁੱਸੀ ਚੋਂ ਪਾਣੀ ਸਿਮ ਰਿਹਾ ਵਾ। ਹਾਂਜੀ, ਹਾਂਜੀ। ਪਰ ਉਹਨੂੰ ਕੰਟਰੋਲ ਕਰਨ ਵਾਸਤੇ ਕਿਸਾਨ ਜਥੇਬੰਦੀਆਂ ਤੇ ਇਲਾਕੇ ਦੀਆਂ ਸੰਗਤਾਂ ਦਾ ਸਹਿਯੋਗ ਦੇ ਨਾਲ ਉਹਨੂੰ ਬੰਦ ਕੀਤਾ ਜਾ ਰਿਹਾ। ਖਤਰਾ ਬਹੁਤ ਆ ਵੀ ਪਾਣੀ 1 ਫੁੱਟ ਘਟਿਆ ਜ਼ਰੂਰ ਆ, ਖਤਰਾ ਨਹੀਂ ਘਟਿਆ, ਖਤਰਾ ਅੱਗੇ ਨਾਲੋਂ ਜ਼ਿਆਦਾ ਵਧਿਆ, ਕਿਉਂਕਿ ਸਰੇ ਦਾ ਪਾਣੀ ਵੀ ਬੈਕ ਜਾ ਰਿਹਾ। ਜੇ ਸਰਕਾਰ ਨੂੰ ਫਿਕਰ ਹੋਵੇ, ਹਰ ਵਾਰ ਸਰਾ ਵੀ ਮਾਰਦਾ, ਉੱਥੇ ਫਲੱਡ ਗੇਟ ਲਾਏ ਜਾ ਸਕਦੇ ਆ ਵੀ ਜਿਹੜੇ ਸਮਾਂ ਪੈਣ ਤੇ ਬੰਦ ਕੀਤੇ ਜਾਣ ਤੇ ਜ਼ਰੂਰਤ ਪੈਣ ਤੇ ਖੋਲ੍ਹੇ ਜਾਣ। ਇਹ ਤੇ ਇਹ ਜਿਹੜੀ ਭਾਜੀ ਉਹਨਾਂ ਗੱਲ ਕੀਤੀ ਆ ਵੀ ਜੇ ਇਹ 88 ਕਦੋਂ, 88 ਤੋਂ ਲੈ ਕੇ 2025 ਆ ਗਈ ਆ, ਜੇ ਇਹਨਾਂ ਨੂੰ ਪੂਰਿਆ ਜਾਂਦਾ, ਜੇ ਇਹ ਧੂਸੀ ਜਿਹੜੀ ਪਿਛਲੇ ਸਾਲ 23 ਦੇ ਵਿੱਚ ਕਿਸਾਨਾਂ ਨੇ ਉਹਨੂੰ 50 ਫੁੱਟ ਚੌੜੀ ਕੀਤੀ, ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਆ ਜਿਹੜੀ ਸਰਕਾਰ ਨੇ ਬਣਾਈ ਆ, ਜੇ ਇੱਥੋਂ ਵੀ ਚੌੜੀ ਕਰ ਦਿੱਤੀ ਜਾਵੇ ਤੇ ਕੋਈ ਨੁਕਸਾਨ ਵਾਲੀ ਗੱਲ, ਜਿਹੜਾ ਖਤਰਾ ਉਹ ਟਲ ਸਕਦਾ।
ਸੋ ਇਹ ਲੋਕਾਂ ਨੇ ਵੱਖੋ ਵੱਖ ਜਿਹੜੀਆਂ ਸੰਗਤਾਂ ਲੱਗੀਆਂ ਹੋਈਆਂ ਨੇ, ਜਿਵੇਂ ਦੱਸਿਆ ਕਿ ਇਹ 88 ਦਾ ਜਦੋਂ ਹੜ੍ਹ ਆਇਆ ਸੀ, 88 ਦਾ ਤੇ ਅੱਜ ਦਾ ਤੁਸੀਂ ਹਿਸਾਬ ਲਾ ਲਓ ਕਿ 2025 ਆ, ਕਿੰਨਾ ਲੰਮਾ ਅਰਸਾ ਬੀਤ ਗਿਆ, ਪਰ ਸਰਕਾਰਾਂ ਦੀ ਜਿਹੜੀ ਆ ਅਣਦੇਖੀ ਜਿਹੜੀ ਸਾਫ਼ ਨਜ਼ਰ ਆ ਰਹੀ ਆ। ਜਿੱਥੇ ਉੱਥੇ ਹੀ ਸਰਕਾਰਾਂ ਵੱਲੋਂ ਜਿਹੜੇ ਵਾਅਦੇ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਦਾਅਵੇ ਪੂਰੀ ਤਰ੍ਹਾਂ ਜਿਹੜੇ ਨੇ ਇੱਥੇ ਜਗਤਪੁਰ ਕਲਾਂ ਦੇ ਸਾਹਮਣੇ ਹਵਾਈ ਫਾਇਰ ਜਿਹੜੇ ਨੇ ਉਹ ਸਾਬਤ ਹੋ ਰਹੇ ਨੇ ਤੇ ਲੋਕਾਂ ਦਾ ਜਿਹੜਾ ਗੁੱਸਾ ਵਾ ਪੂਰੀ ਤਰ੍ਹਾਂ ਸੱਤਾਧਾਰੀ ਸਰਕਾਰਾਂ ਦੇ ਖਿਲਾਫ ਜਿੱਥੇ ਫੁੱਟ ਰਿਹਾ, ਉੱਥੇ ਸਮੁੱਚੀ ਜਿਹੜੀ ਚਾਹੇ ਉਹ ਵਿਰੋਧੀ ਧਿਰ ਦੀ ਲੀਡਰਸ਼ਿਪ ਹੋਵੇ ਜਾਂ ਕੋਈ ਵੀ ਲੀਡਰਸ਼ਿਪ ਹੋਵੇ, ਉਹਨਾਂ ਦੇ ਖਿਲਾਫ ਫੁੱਟਦਾ ਨਜ਼ਰ ਆ ਰਿਹਾ। ਜਿਹੜੀ ਲੀਡਰਸ਼ਿਪ ਹੈ ਉਹ ਪੱਤਨ ਵਾਲੀ ਸਾਈਡ ਤੇ ਜਾ ਕੇ ਬਾਹਰੋਂ ਫੋਟੋ ਸ਼ੂਟ ਕਰਵਾ ਕੇ ਜਿਹੜੀਆਂ ਵੀਡੀਓ ਵਾਇਰਲ ਕਰ ਰਹੀਆਂ ਨੇ, ਪਰ ਜ਼ਮੀਨੀ ਹਕੀਕਤ ਹੈ ਜਿਹੜੀ ਉਹ ਕੁਝ ਹੋਰ ਬਿਆਨ ਕਰ ਰਹੀ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਜਿਵੇਂ ਦਰਿਆ ਬਿਆਸ ਦਾ ਪਾਣੀ ਜਿਹੜਾ ਲਗਾਤਾਰ ਉਫਾਨ ਤੇ ਆ, ਆਉਣ ਵਾਲੇ 2 ਦਿਨਾਂ ਦੇ ਵਿੱਚ ਵੀ ਭਾਰੀ ਬਾਰਿਸ਼ ਦੱਸੀ ਗਈ ਆ ਤੇ ਜੋ ਧੁੱਸੀ ਬੰਨ ਦੀ ਹਾਲਤ ਹੈ ਜਿਹੜੀ, ਬੇਸ਼ੱਕ ਵਾਅਦੇ ਦਾਅਵੇ ਜਿਹੜੇ ਨੇ ਹਲਕਾ ਇੰਚਾਰਜ ਵੱਲੋਂ ਵੀ, ਸਰਕਾਰਾਂ ਵੱਲੋਂ ਵੀ ਕੀਤੇ ਜਾ ਰਹੇ ਨੇ, ਪਰ ਇਹਦੀ ਅੱਤ ਖਸਤਾ ਹਾਲਤ ਹੈ ਜਿਹੜੀ ਨਜ਼ਰ ਆ ਰਹੀ ਹੈ। ਲਗਾਤਾਰ ਸੰਗਤਾਂ ਜਿਹੜੀਆਂ ਨੇ ਆਪਣੇ ਬਿਹਾਫ ਦੇ ਉੱਪਰ 5 ਦਿਨ ਤੋਂ ਇੱਥੇ ਮਿੱਟੀ ਪਾਉਣ ਵਾਸਤੇ ਜਿਹੜੀਆਂ ਜੁਟੀਆਂ ਹੋਈਆਂ ਨੇ, ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਵਾ ਇਹਨਾਂ ਨੂੰ ਕੁਛ ਸੁਝਾਅ ਦੇਣ ਵਾਸਤੇ ਜਾਂ ਇਹਨਾਂ ਸੰਗਤਾਂ ਦਾ ਕੋਈ ਸਹਿਯੋਗ ਦੇਣ ਵਾਸਤੇ ਹੁਣ ਤੱਕ ਜਿਹੜਾ ਨਹੀਂ ਬੋੜਿਆ। ਇਸ ਕਰਕੇ ਲੋਕਾਂ ਦੇ ਵਿੱਚ ਜਿਹੜਾ ਸਰਕਾਰ ਦੇ ਪ੍ਰਤੀ ਭਾਰੀ ਰੋਸ ਜਿੱਥੇ ਨਜ਼ਰ ਆ ਰਿਹਾ, ਉੱਥੇ ਹੀ ਦਰਿਆ ਬਿਆਸ ਦੇ ਉਫਾਨ ਨੂੰ ਲੈ ਕੇ ਲੋਕਾਂ ਦੇ ਵਿੱਚ ਲਗਾਤਾਰ ਡਰ ਵੀ ਬਣਿਆ ਹੋਇਆ।